ਅੱਜ ਕਿੰਨੇ ਘੰਟੇ ਮੀਟਿੰਗ ਚੱਲੀ ਆ, ਪਰ ਇੱਕ ਸ਼ਬਦ ਕਿਸੇ ਲੀਡਰ ਦੇ ਮੂੰਹੋਂ ਹੀ ਨਹੀਂ ਨਿਕਲਿਆ ਕਿ ਆਪਾਂ ਇਕੱਠੇ ਜਾ ਕੇ ਖਨੌਰੀ ਬੈਠ ਜਾਈਏ, ਸ਼ੰਭੂ ਬੈਠ ਜਾਈਏ। ਆਪੋ ਆਪਣਾ ਢੋਲ ਸਾਰੇ ਵਜਾ ਰਹੇ ਨੇ, ਆਪਣੀ ਆਪਣੀ ਡਬਲੀ ਸਾਰੇ ਵਜਾ ਰਹੇ ਨੇ, ਅੱਜ ਵੀ ਸ਼ਬਦ ਨਹੀਂ ਲੱਗਿਆ।
ਤੈਨੂੰ ਪੁੱਛਣਾ, ਤੈਨੂੰ ਪੁੱਛ ਕੇ ਜਾਣਗੇ ਉਹ।
ਨਹੀਂ, ਮੈਂ ਜਨਤਾ ਦਾ ਪ੍ਰਤੀਨਿਧੀ ਹਾਂ, ਮੈਨੂੰ ਦੱਸਣਾ ਬਣਦਾ, ਕਿਉਂਕਿ ਜਨਤਾ ਤੱਕ ਤੁਹਾਡੀ ਆਵਾਜ਼ ਪਹੁੰਚੇਗੀ ਨਾ।
ਜਨਤਾ ਤੂੰ ਤੂੰ ਹੁਕਮ ਕਰ ਦੇ ਫਿਰ, ਜੇ ਤੇਰਾ ਪ੍ਰਤੀਨਿਧੀ ਹੈ ਤੂੰ ਹੁਕਮ ਕਰ।
ਨਹੀਂ, ਮੈਂ ਜਨਤਾ ਦਾ ਪ੍ਰਤੀਨਿਧੀ ਹਾਂ, ਕਿਸਾਨਾਂ ਦਾ ਨਹੀਂ ਹਾਂ ਮੈਂ।
ਕਿਸਾਨਾਂ ਨੂੰ ਹੁਕਮ ਕਰ ਸਕਦਾ ਤੂੰ?
ਤੁਸੀਂ ਸਵਾਲ ਦਾ ਜਵਾਬ ਦੇ ਦਿਓ, ਅੱਜ ਵੀ ਮੂੰਹ ਚੋਂ ਨਹੀਂ ਨਿਕਲਿਆ ਕਿ ਅਸੀਂ ਇਕੱਠੇ ਹੋ ਕੇ ਸ਼ੰਭੂ ਬੈਠਾਂਗੇ ਜਾ ਕੇ ਜਾਂ ਖਨੌਰੀ ਬੈਠਾਂਗੇ।
ਤੇਰੇ ਤੇਰੇ ਸਵਾਲ ਮੇਰੇ ਮੇਰੇ ਕੋਲ
ਪਹਿਲੇ ਦਿਨ ਤੋਂ ਹੀ ਸਿਰ ਫਟਣੇ ਸ਼ੁਰੂ ਹੋ ਗਏ ਸੀ, ਗੋਲੇ ਵੱਜਣੇ ਸ਼ੁਰੂ ਹੋ ਗਏ ਸੀ, ਅੱਖਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀ। ਤੁਸੀਂ ਕਿਸੇ ਸ਼ਹਾਦਤ ਦਾ ਇੰਤਜ਼ਾਰ ਕਰ ਰਹੇ ਸੀ kisan morcha ਵੀ ਕੁਝ ਇੱਕ ਅੱਧਾ ਕੋਈ ਮੌਤ ਆ ਜੇ ਕਿਸੇ ਨੂੰ, ਅਸੀਂ ਅਗਲੇ ਦਿਨ ਇਕੱਠੇ ਹੋਵਾਂਗੇ?
ਤੁਸੀਂ ਇਹੋ ਜਿਹੇ ਟੇਢੇ ਸਵਾਲ ਕਰਨ ਵਾਸਤੇ ਮੇਰੇ ਕੋਲ ਆਏ ਹੋ?
ਸਵਾਲ ਇਹ ਬਣਦੇ ਆ,
ਤੁਸੀਂ ਇਹ ਕਿਉਂ ਇਹ ਕਿਉਂ ਕਿਹਾ ਵੀ ਤੁਸੀਂ ਸ਼ਹਾਦਤ ਦਾ ਇੰਤਜ਼ਾਰ ਕਰਦੇ ਸੀ? ਮਤਲਬ
ਲੱਗਦਾ ਇਹੀ ਹੈ ਨਾ, ਕਿਉਂਕਿ ਸਿਰ ਤਾਂ ਪਹਿਲੇ ਦਿਨ ਤੋਂ ਫਟਣੇ ਸ਼ੁਰੂ ਹੋ ਗਏ ਸੀ।
ਤੁਸੀਂ ਮੈਨੂੰ ਇਹ ਦੱਸੋ ਵੀ ਅਸੀਂ ਲੋਕਾਂ ਦੇ ਸਿਰ ਪੜਵਾਉਣ ਵਾਸਤੇ ਜੰਮੇ ਆ? ਤੁਸੀਂ ਤੁਹਾਡਾ ਸਵਾਲ ਇਸ ਤਰ੍ਹਾਂ ਦਾ ਸਵਾਲ ਕਰਨ ਦਾ ਮਤਲਬ ਕੀ? ਤੁਸੀਂ ਮੇਰੇ ਮੇਰਾ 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 ਤੁਸੀਂ ਸਿੰਸੀਅਰ ਹੋ ਕੇ ਸਵਾਲ ਕਰੋ, ਚੰਗਾ ਸਵਾਲ।
ਤਿੰਨ ਸਾਲ ਪਹਿਲਾਂ ਤਿੰਨ ਸਾਲ ਪਹਿਲਾਂ ਉਗਰਾਹਾਂ ਸਾਹਿਬ ਅਜਿਹਾ ਕੁਝ ਨਹੀਂ ਹੋਇਆ ਸੀ। ਸਿੰਸੀਅਰ ਹੀ ਹੈ।
ਇਹ ਸਵਾਲ ਠੀਕ।
skm ਪਹਿਲੇ ਦਿਨ ਤੋਂ ਕਿਉਂ ਨਹੀਂ ਇਕੱਠਾ ਹੋ ਗਿਆ? ਚਲੋ ਇਹ ਸਵਾਲ ਹੈ, skm ਪਹਿਲੇ ਦਿਨ ਤੋਂ ਕਿਉਂ ਨਹੀਂ ਇਕੱਠਾ ਹੋ ਗਿਆ?
skm ਕਿਉਂ ਨਹੀਂ ਇਕੱਠਾ, ਇਹ ਹੋਰ ਸਵਾਲ ਹੈ। ਤੁਸੀਂ ਤੁਸੀਂ ਇਹ ਦੱਸੋ, ਤੁਸੀਂ ਤਾਂ ਸਵਾਲ ਇਹ ਕੀਤਾ ਵੀ ਸਿਰ ਕਿਉਂ ਫਟਣ ਦਾ ਉਡੀਕ ਕਰਦੇ ਸੀ
ਇਸੇ ਨਾਲ ਜੁੜਿਆ ਹੈ ਨਾ। ਮੈਂ ਤਾਂ ਉਹੀ ਕਹਿ ਰਿਹਾ, ਪਹਿਲੇ ਦਿਨ ਤੋਂ ਸ਼ੁਰੂ ਹੋ ਗਏ ਸੀ ਉੱਥੇ ਫਟਣੇ, ਗੋਲੇ ਪਹਿਲੇ ਦਿਨ ਤੋਂ ਗਿਰਨੇ ਸ਼ੁਰੂ ਹੋ ਗਏ ਸੀ, ਅੱਖਾਂ ਪਹਿਲੇ ਦਿਨ ਤੋਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀ।
ਤੁਸੀਂ? ਤੁਸੀਂ ਤੁਸੀਂ ਇਹ ਤੁਸੀਂ ਇਸ ਤੁਸੀਂ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਵੀ ਦਿਨ ਆਵੇ ਮੇਰੀ ਟੀਆਰਪੀ ਵਧੇ? ਤੁਸੀਂ ਇਸ ਦਿਨ ਦਾ ਇੰਤਜ਼ਾਰ ਕਰ
ਤੁਸੀਂ ਇਦਾਂ ਲਾ ਲਓ,
ਤੁਸੀਂ ਫਿਰ
ਮੈਂ ਮੈਂ ਤਾਂ skm ਇਕੱਠਾ ਹੋਇਆ, ਮੈਂ ਤਾਂ ਤਾਂ ਆ ਗਿਆ।
ਤੂੰ ਤੇਰਾ ਸਵਾਲ ਗਲਤ ਹੈ ਮਿੱਤਰ, ਨਹੀਂ ਲੈਣੀ ਤਾਂ ਇੰਟਰਵਿਊ ਬਿਲਕੁਲ ਨਾ ਲੈ ਇਸ ਤਰ੍ਹਾਂ ਦੇ ਸਵਾਲ।
ਤੁਸੀਂ ਕਹਿ ਰਹੇ ਹੋ ਵੀ ਤਾਲ, ਅੱਛਾ ਨਹੀਂ, ਅਗਲਾ ਸਵਾਲ ਹੈ।
ਨਹੀਂ ਦੇਖ ਦੇਖ ਜੇ ਤੂੰ
ਚਲੋ ਤੁਸੀਂ ਕਹਿੰਦੇ ਹੋ ਵੀ ਤਾਲਮੇਲ ਕਮੇਟੀ ਨਹੀਂ ਬਣਾਈ, ਤੁਸੀਂ ਤਾਂ ਹਲੇ ਵੀ ਤਾਲਮੇਲ ਸ਼ਬਦ ਤੇ ਸਹਿਮਤੀ ਨਹੀਂ ਪ੍ਰਗਟ ਕਰ।
ਤੇਰਾ ਤੇਰਾ ਇਹ ਸਵਾਲ ਜਿਹੜਾ ਵੀ ਤੁਸੀਂ ਪਹਿਲਾਂ ਮੈਂ ਪਹਿਲਾਂ ਤੁਸੀਂ ਉਹ ਗੱਲ ਤੇ ਅਹਿਸਾਸ ਕਰੋ ਜਿਹੜੀ ਤੁਸੀਂ ਕਹੀ ਹੈ।
ਤਾਲਮੇਲ ਕਮੇਟੀ ਵਾਲੇ ਸਵਾਲ ਤੇ ਆ ਜਾਓ, ਤਾਲਮੇਲ ਕਮੇਟੀ ਬਣੀ ਹੈ?
ਮੈਂ
ਨਹੀਂ, ਮੈਨੂੰ ਤਾਂ ਇਹੀ ਲੱਗੇਗਾ ਵੀ ਸ਼ਾਇਦ skm ਇੰਤਜ਼ਾਰ ਕਰ ਰਿਹਾ ਸੀ, ਜਾਂ ਤੁਹਾਨੂੰ ਲੱਗਿਆ ਵੀ ਤੁਹਾਨੂੰ ਕੱਲ ਨੂੰ ਪੰਜਾਬ ਸਵਾਲ ਕਰੇਗਾ ਵੀ ਤੁਸੀਂ ਕਿੱਥੇ ਬੈਠੇ ਹੋ, ਮਜਬੂਰੀ ਹੋ ਗਈ ਤੁਹਾਡੀ ਸਾਹਮਣੇ ਆਣਾ।
ਦੇਖਦਾ
Kisan andolan ਦੋ ਪੁਆਇੰਟ ਜ਼ੀਰੋ ਸ਼ੁਰੂ ਹੋਇਆਂ ਨੂੰ ਅੱਜ ਨੌਵਾਂ ਦਿਨ ਹੈ। ਅੱਠਵੇਂ ਦਿਨ ਜਦੋਂ ਸ਼ੁਭਕਰਨ ਸਿੰਘ ਨੂੰ ਗੋਲੀ ਲੱਗਦੀ ਹੈ, ਉਹਦੀ ਮੌਤ ਹੁੰਦੀ ਆ, ਤਾਂ skm ਨੂੰ ਵੀ ਚੇਤਾ ਆਉਂਦਾ ਹੁਣ ਅਸੀਂ ਇਕੱਠੇ ਹੋ ਕੇ ਕੁਝ ਕਰ ਲਈਏ। ਚੰਡੀਗੜ੍ਹ ਅੱਜ ਇਕੱਠੇ ਹੁੰਦੇ ਨੇ, joginder singh ugrahan ਵੀ ਪਹੁੰਚਦੇ ਨੇ। ਪਹਿਲੇ ਦਿਨ ਤੋਂ ਹੀ ਸਿਰ ਫਟਣੇ ਸ਼ੁਰੂ ਹੋ ਗਏ ਸੀ, ਗੋਲੇ ਵੱਜਣੇ ਸ਼ੁਰੂ ਹੋ ਗਏ ਸੀ, ਅੱਖਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀ। ਤੁਸੀਂ ਕਿਸੇ ਸ਼ਹਾਦਤ ਦਾ ਇੰਤਜ਼ਾਰ ਕਰ ਰਹੇ ਸੀ kisan morcha ਵੀ ਕੁਝ ਇੱਕ ਅੱਧਾ ਕੋਈ ਮੌਤ ਆ ਜੇ ਕਿਸੇ ਨੂੰ, ਅਸੀਂ ਅਗਲੇ ਦਿਨ ਇਕੱਠੇ ਹੋਵਾਂਗੇ?
ਤੁਸੀਂ ਇਹੋ ਜਿਹੇ ਟੇਢੇ ਸਵਾਲ ਕਰਨ ਵਾਸਤੇ ਮੇਰੇ ਕੋਲ ਆਏ ਹੋ?
ਬਿਲਕੁਲ, ਸਵਾਲ ਇਹ ਬਣਦੇ ਆ,
ਤੁਸੀਂ ਇਹ ਕਿਉਂ ਇਹ ਕਿਉਂ ਕਿਹਾ ਵੀ ਤੁਸੀਂ ਸ਼ਹਾਦਤ ਦਾ ਇੰਤਜ਼ਾਰ ਕਰਦੇ ਸੀ? ਮਤਲਬ ਇਹ ਤੁਸੀਂ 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 ਮੈਨੂੰ ਇਹ ਦੱਸੋ ਵੀ ਅਸੀਂ ਲੋਕਾਂ ਦੇ ਸਿਰ ਪੜਵਾਉਣ ਵਾਸਤੇ ਜੰਮੇ ਆ?
ਲੱਗਦਾ ਇਹੀ ਹੈ ਨਾ, ਕਿਉਂਕਿ ਸਿਰ ਤਾਂ ਪਹਿਲੇ ਦਿਨ ਤੋਂ ਫਟਣੇ ਸ਼ੁਰੂ ਹੋ ਗਏ ਸੀ।
ਤੁਸੀਂ ਤੁਹਾਡਾ ਸਵਾਲ ਇਸ ਤਰ੍ਹਾਂ ਦਾ ਸਵਾਲ ਕਰਨ ਦਾ ਮਤਲਬ ਕੀ? ਤੁਸੀਂ ਦੇਖੋ, ਤੁਸੀਂ ਮੀਡੀਆ ਨਾਲ ਜੁੜੇ ਹੋ ਸਾਥੀ।
ਬਿਲਕੁਲ ਠੀਕ ਹੈ।
ਤੁਹਾਡਾ ਹੱਕ ਹੀ ਹੈ ਸਵਾਲ ਕਰਨਾ।
ਕਿਉਂਕਿ ਕਿਉਂਕਿ ਜਦੋਂ ਤਿੰਨ ਸਾਲ ਪਹਿਲਾਂ ਤਿੰਨ ਸਾਲ ਪਹਿਲਾਂ ਉਗਰਾਹਾਂ ਸਾਹਿਬ ਅਜਿਹਾ ਕੁਝ ਨਹੀਂ ਹੋਇਆ ਸੀਗਾ।
ਮੇਰਾ ਸਵਾਲ ਦਾ ਜਵਾਬ ਤੁਸੀਂ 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 ਜਿਹੜਾ ਸਵਾਲ ਦਾ ਤੁਸੀਂ ਅਸੀਂ ਇੰਤਜ਼ਾਰ ਕਰ ਰਹੇ ਸੀ ਵੀ ਉਹਨਾਂ ਦੇ ਸਿਰ ਫਟਣ।
ਤੁਸੀਂ ਦੱਸੋ ਕਿਉਂ ਨਹੀਂ ਫਿਰ ਇਕੱਠੇ ਹੋ ਗਏ? ਅੱਜ ਤੁਸੀਂ ਕਾਲ ਦਿੱਤੀ ਹੈ, ਪਹਿਲੇ ਤੋਂ ਤੁਸੀਂ ਠੀਕ ਹੈ, ਤੁਸੀਂ ਰੇਲਾਂ ਵੀ ਰੋਕ ਚੁੱਕੇ ਹੋ, ਅਲੱਗ-ਅਲੱਗ ਪ੍ਰੋਗਰਾਮ ਕਰ ਰਹੇ ਹੋ ਤੁਸੀਂ।
ਸਾਥੀ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਸਿੰਸੀਅਰ ਹੋ ਕੇ ਸਵਾਲ ਕਰੋ।
ਸਿੰਸੀਅਰ ਹੀ ਹੈ।
ਚੰਗਾ ਸਵਾਲ, ਇਹ ਸਵਾਲ ਠੀਕ ਨਹੀਂ ਤੁਹਾਡਾ ਵੀ ਤੁਸੀਂ ਸਿਰ ਦਾ।
skm ਪਹਿਲੇ ਦਿਨ ਤੋਂ ਕਿਉਂ ਨਹੀਂ ਇਕੱਠਾ ਹੋ ਗਿਆ? ਚਲੋ ਇਹ ਸਵਾਲ ਹੈ, skm ਪਹਿਲੇ ਦਿਨ ਤੋਂ ਕਿਉਂ ਨਹੀਂ ਇਕੱਠਾ ਹੋ ਗਿਆ?
ਦੱਸੋ ਮੈਨੂੰ ਇਹ ਦੱਸੋ ਵੀ ਕੋ ਕਿਹੜਾ ਇਹੋ ਜਿਹਾ ਬੰਦਾ ਹੈ ਜਿਹੜਾ ਭਲਾ ਕਿਸੇ ਬੰਦੇ ਦਾ, ਕਿਸੇ ਨੌਜਵਾਨ ਦਾ ਕਤਲ ਚਾਹੁੰਦਾ? ਕਿਹੜਾ ਇਹੋ ਜਿਹਾ ਬੰਦਾ ਹੈ?
ਇਹੀ ਸਵਾਲ ਕਰ ਰਿਹਾ, skm ਪਹਿਲੇ ਦਿਨ ਤੋਂ ਕਿਉਂ ਨਹੀਂ ਇਕੱਠਾ ਹੋ ਗਿਆ?
ਅਸੀਂ ਤੂੰ ਇਹ ਹੋਰ ਸਵਾਲ ਹੈ, skm ਕਿਉਂ ਨਹੀਂ ਇਕੱਠਾ, ਇਹ ਹੋਰ ਸਵਾਲ ਹੈ।
ਇਸੇ ਨਾਲ ਜੁੜਿਆ ਹੈ ਨਾ।
ਤੁਸੀਂ ਇਹ ਦੱਸੋ, ਤੁਸੀਂ ਤਾਂ ਸਵਾਲ ਇਹ ਕੀਤਾ ਵੀ ਸਿਰ ਕਿਉਂ ਪਟਣ ਦਾ ਉਡੀਕ ਕਰਦੇ ਸੀ ਤੁਸੀਂ?
ਮੈਂ ਤਾਂ ਉਹੀ ਕਹਿ ਰਿਹਾ, ਪਹਿਲੇ ਦਿਨ ਤੋਂ ਸ਼ੁਰੂ ਹੋ ਗਏ ਸੀ ਉੱਥੇ ਪਟਣੇ, ਗੋਲੇ ਪਹਿਲੇ ਦਿਨ ਤੋਂ ਗਿਰਨੇ ਸ਼ੁਰੂ ਹੋ ਗਏ ਸੀ, ਅੱਖਾਂ ਪਹਿਲੇ ਦਿਨ ਤੋਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀ।
ਤੁਸੀਂ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਵੀ ਦਿਨ ਆਵੇ ਮੇਰੀ ਟੀਆਰਪੀ ਵਧੇ, ਤੁਸੀਂ ਇਸ ਦਿਨ ਦਾ ਤੁਸੀਂ ਫਿਰ
ਤੁਸੀਂ ਇਦਾਂ ਲਾ ਲਓ। ਮੈਂ ਮੈਂ ਤਾਂ skm ਇਕੱਠਾ ਹੋਇਆ, ਮੈਂ ਤਾਂ ਤਾਂ ਆ ਗਿਆ।
ਤੂੰ ਤੇਰਾ ਸਵਾਲ ਗਲਤ ਹੈ ਮਿੱਤਰ, ਨਹੀਂ ਲੈਣੀ ਤਾਂ ਇੰਟਰਵਿਊ ਬਿਲਕੁਲ ਨਾ ਲੈ, ਇਸ ਤਰ੍ਹਾਂ ਦੇ ਸਵਾਲ ਤੋਂ ਬਿਲਕੁਲ।
ਤੁਸੀਂ ਕਹਿ ਰਹੇ ਹੋ ਵੀ ਤਾਲਮੇਲ, ਅੱਛਾ ਨਹੀਂ ਅਗਲਾ ਸਵਾਲ ਹੈ, ਚਲੋ ਤੁਸੀਂ ਕਹਿੰਦੇ ਹੋ ਵੀ ਤਾਲਮੇਲ ਕਮੇਟੀ ਨਹੀਂ ਬਣਾਈ, ਤੁਸੀਂ ਤਾਂ ਹਲੇ ਵੀ ਤਾਲਮੇਲ ਸ਼ਬਦ ਤੇ ਸਹਿਮਤੀ ਨਹੀਂ ਪ੍ਰਗਟ ਕਰ ਰਹੇ।
ਤੇਰਾ ਇਹ ਸਵਾਲ ਜਿਹੜਾ ਵੀ ਤੁਸੀਂ
ਤਾਲਮੇਲ ਕਮੇਟੀ ਵਾਲੇ ਸਵਾਲ ਤੇ ਆ ਜਾਓ, ਤਾਲਮੇਲ ਕਮੇਟੀ ਬਣੀ ਹੈ।
ਪਹਿਲਾਂ ਤੁਸੀਂ ਉਹ ਗੱਲ ਦਾ ਅਹਿਸਾਸ ਕਰੋ ਜਿਹੜੀ ਤੁਸੀਂ ਕਹੀ ਹੈ।
ਨਹੀਂ, ਮੈਨੂੰ ਤਾਂ ਇਹੀ ਲੱਗੇਗਾ ਵੀ ਸ਼ਾਇਦ skm ਇੰਤਜ਼ਾਰ ਕਰ ਰਿਹਾ ਸੀ ਜਾਂ ਤੁਹਾਨੂੰ ਲੱਗਿਆ ਵੀ ਤੁਹਾਨੂੰ ਕੱਲ ਨੂੰ ਪੰਜਾਬ ਸਵਾਲ ਕਰੇਗਾ ਵੀ ਤੁਸੀਂ ਕਿੱਥੇ ਬੈਠੇ ਹੋ, ਮਜਬੂਰੀ ਹੋ ਗਈ ਤੁਹਾਡੀ ਸਾਹਮਣੇ ਆਣਾ, ਤੁਹਾਡੀ ਸਭ ਦੀ ਮਜਬੂਰੀ ਹੋ ਗਈ।
ਮੈਨੂੰ ਇਹ ਹੈ ਵੀ ਤੁਹਾਡਾ ਉਹ ਸਵਾਲ ਠੀਕ ਨਹੀਂ, ਮੈਨੂੰ ਉਹ ਠੀਕ ਨਹੀਂ ਲੱਗਿਆ।
ਤੁਸੀਂ ਆਪਣਾ ਇਤਰਾਜ਼ ਪ੍ਰਗਟ ਕਰਤੇ, ਬਿਲਕੁਲ ਠੀਕ ਹੈ, ਤੁਹਾਡਾ ਇਤਰਾਜ਼ ਲੈ ਲਿਆ।
ਇਤਰਾਜ਼ ਹੈ ਮੇਰਾ,
ਹੁਣ ਮੈਂ ਅਗਲੇ ਸਵਾਲ ਤੇ ਆ ਰਿਹਾ, ਅਗਲੇ ਸਵਾਲ ਤੇ ਆ ਰਿਹਾ। ਤੁਸੀਂ ਤਾਂ ਇਸ ਤੇ ਵੀ ਸਹਿਮਤ ਨਹੀਂ। ਅੱਜ ਕਿੰਨੇ ਘੰਟੇ ਮੀਟਿੰਗ ਚੱਲੀ ਹੈ?
ਜਲੀਲ ਨਹੀਂ ਕਰਨਾ।
ਨਹੀਂ ਨਹੀਂ ਜਲੀਲ ਨਹੀਂ ਉਗਰਾਹਾਂ ਸਾਹਿਬ, ਅੱਜ ਕਿੰਨੇ ਘੰਟੇ ਮੀਟਿੰਗ ਚੱਲੀ ਹੈ?
ਅੱਗੇ ਅੱਗੇ
ਅੱਜ ਕਿੰਨੇ ਘੰਟੇ ਮੀਟਿੰਗ ਚੱਲੀ ਹੈ, ਪਰ ਇੱਕ ਸ਼ਬਦ ਕਿਸੇ ਲੀਡਰ ਦੇ ਮੂੰਹੋਂ ਹੀ ਨਹੀਂ ਨਿਕਲਿਆ ਕਿ ਆਪਾਂ ਇਕੱਠੇ ਜਾ ਕੇ ਖਨੌਰੀ ਬੈਠ ਜਾਈਏ, ਸ਼ੰਭੂ ਬੈਠ ਜਾਈਏ। ਆਪੋ ਆਪਣਾ ਢੋਲ ਸਾਰੇ ਵਜਾ ਰਹੇ ਨੇ, ਆਪਣੀ ਆਪਣੀ ਡਬਲੀ ਸਾਰੇ ਵਜਾ ਰਹੇ ਨੇ।
ਤੈਨੂੰ ਪੁੱਛਣਾ, ਤੈਨੂੰ ਪੁੱਛ ਕੇ ਜਾਣਗੇ ਉਹ?
ਅੱਜ ਵੀ ਸ਼ਬਦ ਨਹੀਂ ਲੱਗਿਆ। ਨਹੀਂ, ਮੈਂ ਜਨਤਾ ਦਾ ਪ੍ਰਤੀਨਿਧੀ ਹਾਂ, ਮੈਨੂੰ ਦੱਸਣਾ ਬਣਦਾ, ਕਿਉਂਕਿ ਜਨਤਾ ਤੱਕ ਤੁਹਾਡੀ ਆਵਾਜ਼ ਪਹੁੰਚੇਗੀ ਨਾ।
ਤੂੰ ਹੁਕਮ ਕਰਦੇ ਫਿਰ, ਜੇ ਤੇਰਾ ਪ੍ਰਤੀਨਿਧੀ ਹੈ ਤੂੰ ਹੁਕਮ।
ਮੈਂ ਜਨਤਾ ਦਾ ਪ੍ਰਤੀਨਿਧੀ ਹਾਂ, ਕਿਸਾਨਾਂ ਦਾ ਨਹੀਂ ਹਾਂ ਮੈਂ।
ਤੂੰ ਕਿਸਾਨਾਂ ਨੂੰ ਹੁਕਮ ਕਰ ਸਕਦਾ?
ਤੁਸੀਂ ਸਵਾਲ ਦਾ ਜਵਾਬ ਦੇ ਦਿਓ। ਅੱਜ ਵੀ ਮੂੰਹ ਚੋਂ ਨਹੀਂ ਨਿਕਲਿਆ ਕਿ ਅਸੀਂ ਇਕੱਠੇ ਹੋ ਕੇ ਸ਼ੰਭੂ ਬੈਠਾਂਗੇ ਜਾ ਕੇ ਜਾਂ ਖਨੌਰੀ ਬੈਠਾਂਗੇ।
ਮੇਰੇ ਕੋਲੇ ਪੰਦਰਾਂ ਬੰਦੇ ਇੰਟਰਵਿਊ ਲੈ ਕੇ ਚਲੇ ਗਏ, ਉਹਨਾਂ ਦੇ ਸਵਾਲਾਂ ਦੇ ਵਿੱਚ ਇਹ ਟੇਢੇ ਸਵਾਲ ਜਿਹੜੇ ਤੂੰ ਕਰ ਰਿਹਾ, ਇਸ ਤਰ੍ਹਾਂ ਦੇ ਬੇਤੁਕੇ ਸਵਾਲ।
ਇਹ ਸਵਾਲ ਉੱਠ ਰਹੇ ਨੇ ਉਗਰਾਹਾਂ ਸਾਹਿਬ, ਇਹ ਸ਼ੰਭੂ ਮੇਰੇ ਵਰਗੇ ਜਾ ਕੇ ਆਏ ਨੇ, ਚਾਰ ਚਾਰ ਦਿਨ ਲਾ ਕੇ ਆਏ ਨੇ, ਉੱਥੇ ਉੱਠ ਰਹੇ ਨੇ।
ਮੈਨੂੰ ਤੀਹ ਸਾਲ ਹੋ ਗਏ ਮੂਵਮੈਂਟ ਚ ਆਏ ਨੂੰ, ਅੱਜ ਤੱਕ ਮੈਂ ਕਿਸੇ ਦੇ ਇਹੋ ਜਿਹੇ ਸਵਾਲ ਨਹੀਂ ਸੁਣੇ ਵੀ ਤੂੰ ਸਿਰ ਪੱਟਦਾ।
ਮੈਂ ਚਾਰ ਦਿਨਾਂ ਸੁਣ ਲਏ, ਮੈਂ ਚਾਰ ਦਿਨਾਂ ਸੁਣ ਲਏ ਸ਼ੰਭੂ ਚ, ਉੱਥੇ ਜਾ ਕੇ ਦੇਖੋ ਨਾ, ਉਹੀ ਗੱਲ ਕਰ ਰਹੇ ਨੇ।
ਜਿਹਨੇ ਸਵਾਲ ਕਰੇ ਹੋਣੇ ਸਾਥੀ, ਫਿਰ ਮੇਰੇ ਤੋਂ ਕੁਝ ਕਹਾਓਗੇ ਤੁਸੀਂ? ਇਹ ਜਿਹਨੇ ਇਹੋ ਜਿਹੇ ਸਵਾਲ ਕਰਦਾ ਫਿਰ ਤੁਹਾਡੇ ਵਰਗੇ ਉਹ
ਉਹ ਤੁਸੀਂ ਲਾ ਲਓ, ਜਨਤਾ ਇਹੀ ਜਵਾਬ ਮੰਗ ਰਹੀ ਨਾ, ਨੌਜਵਾਨ ਇਹੀ ਜਵਾਬ ਮੰਗ ਰਿਹਾ, ਸਵਾਲ ਤਾਂ ਇਹੀ ਬਣਦੇ ਆ ਨਾ। ਅੱਜ ਵੀ ਕਿਸੇ ਦੇ ਮੂੰਹ ਚੋਂ ਕਿਉਂ ਨਹੀਂ ਨਿਕਲਿਆ? ਅੱਜ ਵੀ ਇੰਨੇ ਘੰਟੇ ਬੈਠਕ ਹੋਈ, ਚਰਚਾ ਹੋਈ, ਕਿਸੇ ਦੇ ਮੂੰਹ ਚੋਂ ਨਿਕਲਿਆ ਵੀ ਆਪਾਂ ਸ਼ੰਭੂ ਜਾ ਕੇ ਬੈਠਦੇ ਆ? ਫਿਰ ਆਪਾਂ ਗੱਲ ਕਰਦੇ ਕਿ ਸਾਡੀ ਹਉਮੈ ਦਾ ਵਿਸ਼ੇ ਨਹੀਂ ਹੈ ਇਹ।
ਆਹ ਜਿਹੜੀ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਪਹਿਲਾਂ ਸੋਗ ਸਮਾਗਮ ਹੋਇਆ, ਫਿਰ ਸਿਰਫ ਉਸ ਏਜੰਡੇ ਤੇ ਬਹਿਸ ਹੋਈ ਹੈ ਜਿਹੜਾ ਉਹ ਕੱਲ੍ਹ ਦਮਨ ਹੋਇਆ ਉੱਥੇ।
ਬਿਲਕੁਲ ਠੀਕ ਹੈ। ਹੂੰ
ਉਸ ਏਜੰਡੇ ਤੇ ਸੋਗ ਸਮਾਗਮ ਤੇ ਇੱਕ ਦਿਨ ਦੇ ਰੋਸ ਪ੍ਰੋਟੈਸਟ ਦਾ ਕਾਲ ਦੇਤਾ ਨਾਲ ਸਾਰਿਆਂ ਨੂੰ ਇਹ ਵੀ ਕਹੀ ਹੈ ਗੱਲ ਵੀ ਆਪਾਂ ਇਸ ਸੰਘਰਸ਼ ਦੇ ਪੀਰੀਅਡ 'ਚ ਕਿਸੇ ਤੇ ਕਿਸੇ ਨੇ ਵਿਰੋਧ ਨਹੀਂ ਕਰਨਾ।
ਜੀ।
ਦੂਜੀ ਗੱਲ ਇਹ ਗੱਲ, ਤੀਜੀ ਗੱਲ ਇਹ ਪੁੱਛ ਲਓ ਨਾ ਸਾਥੀਆਂ ਨੂੰ ਵੀ ਜਿਹੜੇ ਸਾਥੀ ਉੱਥੇ ਗਏ ਹੋਏ ਨੇ ਮਤਲਬ ਅੰਦੋਲਨ 'ਚ, ਉਸ ਅੰਦੋਲਨ ਦੇ ਵਿੱਚ ਜਾਣਾ ਨਾ ਜਾਣਾ ਇਹ ਸਾਡੀਆਂ ਕੁਝ ਸੀਮਤਾਂ ਨੇ। ਅਸੀਂ ਚਲੋ ਉਹਨਾਂ ਨੂੰ ਅਧਿਕਾਰ ਹੈਗਾ, ਉਹਨਾਂ ਨੇ ਪ੍ਰੋਗਰਾਮ ਦੇ ਦਿੱਤਾ। ਅਸੀਂ ਉਸ ਦਿਨ ਤੋਂ ਉਹਨਾਂ ਦੇ ਨਾਲ ਤਾਲਮੇਲ ਆ। ਤੇਰਾਂ ਤਰੀਕ ਨੂੰ ਐਕਸ਼ਨ ਹੁੰਦਾ ਇਹਨਾਂ ਦਾ, ਬਾਰਾਂ ਤਰੀਕ ਨੂੰ ਬੈਰੀਅਰ ਲਾਉਂਦੀ, ਇਹ ਇਹਨਾਂ ਨੇ ਲਾਤੇ ਨਾਕੇ ਲਾਤੇ ਤੇ ਪੱਥਰਾਂ ਕੰਧਾਂ ਕੱਢਤੀਆਂ।
ਬਿਲਕੁਲ ਠੀਕ ਹੈ।
ਤੁਸੀਂ ਸਾਡੀ ਬਾਰਾਂ ਦੀ ਕਲਿੱਪ ਪੜ੍ਹ ਲਓ, ਅਸੀਂ ਸਰਕਾਰ ਦੇ ਉਸ ਪੁਆਇੰਟ
ਮੈਂ ਤਾਂ ਕਹਿ ਰਿਹਾ ਸਭ ਆਪਣੇ ਆਪਣੇ ਢੋਲ ਵਜਾ ਰਹੇ ਨੇ, ਸਭ ਕਰ ਰਹੇ ਨੇ, ਸਾਥ ਦੇ ਰਹੇ ਨੇ, ਪਰ ਸਿੱਧੇ ਤੌਰ ਤੇ ਨਹੀਂ ਦੇ ਰਹੇ। ਤੁਸੀਂ ਰੇਲਾਂ ਰੋਕਣ ਦਾ ਪ੍ਰੋਗਰਾਮ ਰੱਖ ਲਿਆ, ਕਿਸੇ ਜਥੇਬੰਦੀ ਨੇ ਕੋਈ ਪ੍ਰੋਗਰਾਮ ਰੱਖ ਲਿਆ, ਇੱਕ ਮੰਚ ਤੇ ਹਲੇ ਵੀ ਨਜ਼ਰ ਨਹੀਂ ਆ ਰਿਹਾ।
ਦੇਖੋ ਦੇਖੋ ਸਾਥੀ, ਤੁਹਾਨੂੰ ਤੁਹਾਨੂੰ ਇਹ ਸਿੱਧਾ ਨਹੀਂ ਲੱਗਦਾ ਹੋਣਾ, ਇਹ ਇੱਕਦਮ ਇਹ ਹੁੰਦਾ ਹੀ ਤਰੀਕਾ ਹੀ ਇਹ ਹੁੰਦਾ ਮਾਸ ਮੂਵਮੈਂਟ ਦਾ, ਜਨਤਕ ਮੂਵਮੈਂਟ ਦੇ ਕੁਛ ਕਾਇਦੇ ਕਾਨੂੰਨ ਨੇ। ਅਸੀਂ ਇੱਕ ਦੂਜੇ ਦੇ ਵੱਖ ਹੁੰਦੇ ਹੋਏ ਵੀ ਅਸੀਂ ਇਕੱਠੇ ਕਿਵੇਂ ਦਿਖੀਏ, ਇਹ ਸਾਡੇ ਕੁਛ ਅਸੂਲ ਬਣਾਏ ਹੋਏ ਨੇ, ਕਾਇਦੇ ਕਾਨੂੰਨ ਨੇ। ਕਿਉਂਕਿ ਜਿਹੜੀਆਂ ਜਥੇਬੰਦੀਆਂ ਨੂੰ ਲੜ ਰਹੀਆਂ ਨੇ, ਉਹਨਾਂ ਜਥੇਬੰਦੀਆਂ ਨੂੰ ਇਸ ਗੱਲ ਦਾ ਸਗੋਂ ਇਤਰਾਜ਼ ਨਹੀਂ, ਸਗੋਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਜੇ ਯਾਰ ਆਪਾਂ ਇਕੱਠੇ ਨਹੀਂ ਕਰ ਸਕਦੇ ਫਿਰ ਤਾਲਮੇਲ ਕਰਨਾ, ਉਹਦਾ ਵੀ ਪ੍ਰਭਾਵ ਪੈਂਦਾ। ਜੇ ਸਾਡਾ ਇਕੱਠੇ ਚੱਲਣ, ਇੱਥੇ ਵੀ ਅਸੀਂ ਕਿਹਾ, ਹੁਣ ਜਿੰਨੀਆਂ ਜਥੇਬੰਦੀਆਂ ਨੇ ਸਾਡੀਆਂ, ਇਹਨਾਂ ਨਾਲ ਸਾਡੀ ਮਿਨੀਮਮ ਸਾਂਝ ਹੈ ਘੱਟੋ ਘੱਟ ਪ੍ਰੋਗਰਾਮ 'ਤੇ। ਜਦੋਂ ਮੁੱਦਿਆਂ 'ਤੇ ਸਾਂਝ ਬਣ ਜਾਂਦੀ ਹੈ, ਫਿਰ ਐਕਸ਼ਨ 'ਤੇ ਸਾਂਝ ਬਣ ਜਾਂਦੀ ਹੈ। ਜਦੋਂ ਐਕਸ਼ਨ 'ਤੇ ਰੌਲੇ ਪੈ ਜਾਂਦੇ, ਫਿਰ ਅਸੀਂ ਕੁਛ ਰਾਏ ਦੇ ਦਿੰਦੇ ਹਾਂ ਵੀ ਤੂੰ ਯਾਰ ਐਂ ਕਰ ਲੈ, ਤੂੰ ਐਂ ਕਰ ਲੈ, ਉਹਦੇ ਤੂੰ ਮੁਜ਼ਾਹਰਾ ਕਰ, ਤੂੰ ਮੰਗ ਪੱਤਰ ਦੇ ਆ ਜਾਂ ਤੂੰ ਡੈਪੂਟੇਸ਼ਨ ਮਿਲ ਲਓ ਯਾਰ, ਵੀ ਉਹ ਅਸੀਂ ਇਕੱਠੇ ਦੇਖੀਏ। ਕਿਉਂਕਿ ਤੁਹਾਨੂੰ ਵੱਡੀ ਜਮਾਤ ਹੈ, ਪੰਜਾਬ ਦੇ ਵਿੱਚ ਰਹਿੰਦੇ ਹੋ ਹਰ ਵੇਲੇ, ਪੰਜਾਬ ਦੇ ਵਿੱਚ ਤਾਂ ਫਿਰ ਤੈਨੂੰ ਪਤਾ ਅਵੇਅਰਨੈਸ ਕਿਤੇ ਲੋਕਾਂ ਨੂੰ ਫਟਾਫਟ ਘੇਰ ਲੈਂਦੇ ਹੁੰਦੇ ਆ। ਅਸੀਂ ਇਹ ਸਾਂਝੇ ਕਿਵੇਂ ਚੱਲੀਏ, ਸਾਰੇ ਇਕੱਠੇ ਕਿਵੇਂ ਚੱਲੀਏ, ਸਾਰੇ ਮੁੱਦਿਆਂ 'ਤੇ ਸਾਂਝ ਕਿਵੇਂ ਬਣਾਈਏ, ਇੱਕ ਦੂਜੇ ਨੂੰ ਸਹਿਯੋਗ ਕਿਹੜੀ ਗੱਲ ਤੋਂ ਦਿਸੇ, ਉਹ ਤਰੀਕੇ ਅਸੀਂ ਸਾਰੇ ਬਣਾਏ ਹੋਏ ਨੇ।
ਅੱਛਾ, ਸ਼ੁਭਕਰਨ ਦੀ ਮੌਤ ਤੋਂ ਬਾਅਦ ਭਗਵੰਤ ਸਿੰਘ ਮਾਨ ਉਹਨਾਂ ਦਾ ਕੱਲ੍ਹ ਇੱਕ ਵੀਡੀਓ ਜਾਰੀ ਕਰਦੇ ਨੇ ਜੋ ਪਰਿਵਾਰ ਪ੍ਰਤੀ ਹਮਦਰਦੀ ਪ੍ਰਗਟ ਕਰਦੇ ਨੇ, ਫਿਰ ਇਹ ਵੀ ਇੱਥੋਂ ਤੱਕ ਕਹਿ ਵੀ ਕਹਿ ਦਿੰਦੇ ਨੇ ਕਿ ਜੇ ਕੇਂਦਰ ਰਾਸ਼ਟਰਪਤੀ ਰਾਜ ਲਾਉਣਾ ਚਾਹੁੰਦਾ ਲਾ ਕੇ ਦਿਖਾਵੇ। ਕਿੱਦਾਂ ਭੂਮਿਕਾ ਦੇਖਦੇ ਹੋ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ?
ਦੇਖੋ, ਪੋਲੀਟੀਕਲ ਲੋਕਾਂ ਦੀਆਂ ਖੇਡਾਂ ਨੇ ਭਰਾਵਾ, ਇਹਨਾਂ ਦੀਆਂ ਰਲੀਆਂ।
ਬਤੌਰ ਮੁੱਖ ਮੰਤਰੀ ਤਾਂ ਪੋਲੀਟੀਕਲ ਪਰਸਨ ਨਹੀਂ ਹੈਗੇ, ਉਹ ਤਾਂ ਸੂਬੇ ਦੇ ਇੱਕ ਆਪਾਂ ਅਗਵਾਈ ਕਰਨ ਵਾਲੇ ਨੇ।
ਨਹੀਂ, ਪੋਲੀਟੀਕਲ ਤਾਂ ਕਿਉਂ ਨਹੀਂ ਹੈਗੇ, ਹੈਗੇ ਤਾਂ ਪੋਲੀਟੀਕਲ ਪਾਰਟੀ ਦੇ ਮੁੱਖ ਮੰਤਰੀ ਹੁੰਦਾ ਹਮੇਸ਼ਾ ਹੀ।
ਉਹ ਤਾਂ ਚਲੋ ਵੱਖਰੀ ਗੱਲ ਹੋ ਗਈ ਨਾ, ਪਰ ਉਹ ਜਦੋਂ ਸੀਟ ਤੇ ਬੈਠੇ ਨੇ ਸੰਵਿਧਾਨਕ ਅਹੁਦੇ ਤੇ ਨੇ।
ਹਾਂ, ਉਹ ਪੈਂਤਰਾ ਦਾ ਜਿਹੜਾ ਜਿਹੜਾ ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਇਹ ਇਸ ਹਾਲਤ 'ਚ ਮੁੱਖ ਮੰਤਰੀ ਦੇ ਉੱਤੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਨਹੀਂ ਲਾ ਸਕਦੇ। ਉਹ ਭਾਵੇਂ ਚਲੋ ਉਹ ਕਹਿ ਗਏ ਉਹ ਸ਼ਬਦ, ਉਹ ਤਾਂ ਉਹਨਾਂ ਨੂੰ ਪਤਾ ਹੋਣਾ ਉਹ ਕਿਹੜੀ ਕਿਹੜੇ ਵਿਓ 'ਚੋਂ ਜਾਂ ਕਿਹੜੇ ਵਹਾਅ 'ਚੋਂ ਕਹਿ ਗਏ। ਇਹ ਠੀਕ ਹੈ, ਚਲੋ ਦੁੱਖ ਦਾ ਪ੍ਰਗਟਾਵਾ ਕਰਨ ਗਏ ਨੇ ਉਹ, ਚੰਗੀ ਗੱਲ ਆ।
ਬਿਲਕੁਲ ਠੀਕ ਹੈ।